ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਜਸਮੀਨ ਸਿੰਘ ਪਾਟਿਆ ਜੀ ਅੱਜ ਇੱਕ ਵਾਰ ਫਿਰ ਸਾਡੇ ਨਾਲ ਮੌਜੂਦ ਨੇ ਜਿਹੜੇ ਕੀ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਜਸਮੀਨ ਪਾਟਿਆ ਜੀ ਦੀ ਕੰਪਨੀ ਸਿਰਫ ਇੰਡੀਆ ਦੇ ਵਿੱਚ ਨਹੀਂ ਕੈਨੇਡਾ ਦੇ ਵਿੱਚ ਵੀ ਆਪਰੇਟ ਕਰ ਰਹੀ ਹੈ ਸੋ ਕੈਨੇਡਾ ਦੇ ਵਿੱਚੋਂ ਕਿਸ ਤਰ੍ਹਾਂ ਦੀਆਂ ਖਬਰਾਂ ਨੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੂੰ ਲੈ ਕੇ ਕਿਉਂਕਿ ਸਟੂਡੈਂਟ ਸਭ ਤੋਂ ਵੱਧ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਮਿਕ ਕਯੂਬਿਕ ਦੇ ਵਿੱਚ ਜਿਹੜੀ ਉਹਨਾਂ ਦੀ ਸੀ ਸੀਓਏ ਲੈਟਰ ਹੈ ਉਹਦੇ ਜ਼ਰੀਏ ਨਈ ਜ਼ਰੂਰਤ ਪੀਏ ਲੈਟਰ ਦੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੀ ਪਰ ਬਾਕੀ ਪ੍ਰੋਵਿੰਸ ਦੇ ਵਿੱਚ ਵੀ ਜ਼ਰੂਰਤ ਹੈ ਪਰ ਇਹ ਹਜੇ ਤੱਕ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਬਾਰੇ ਕੋਈ ਵੀ ਅਪਡੇਟ ਕੈਨੇਡਾ ਤੋਂ ਕਿਉਂ ਨਹੀਂ ਆ ਰਿਹਾ ਕੀ 31 ਮਾਰਚ ਤੱਕ ਹੀ ਸਭ ਨੂੰ ਇੰਤਜ਼ਾਰ ਕਰਨਾ ਪਏਗਾ ਅਜਿਹੇ ਹਾਲਾਤਾਂ ਦੇ ਵਿੱਚ ਸਟੂਡੈਂਟਸ ਦਾ ਪਵਿੱਖ 31 ਮਾਰਚ ਤੱਕ ਕੀ ਹੈ ਤੇ ਉਸ ਤੋਂ ਬਾਅਦ ਕੀ ਹੈ ਸਾਰੇ ਵਿਸ਼ਿਆਂ ਤੇ ਅੱਜ ਗੱਲ ਕਰਾਂਗੇ ਜਸਮੀਤ ਜੀ ਖਾਸ ਤੌਰ ਤੇ ਸਾਡੇ ਨਾਲ ਜਸਮੀਤ ਜੀ ਸਸਕੀ ਗਾ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਜਸਮੀਤ ਜੀ ਉਮੀਦ ਤਾਂ ਸੀ ਕਿ ਫਰਵਰੀ ਦੇ ਅਖੀਰ ਤੱਕ ਕੈਨੇਡਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੇ ਉੱਤੇ ਕਿਸੇ ਨਾ ਕਿਸੇ ਡਿਸੀਜਨ ਤੇ ਪਹੁੰਚ ਜਾਏਗਾ ਸਟੂਡੈਂਟਸ ਨੂੰ ਪ੍ਰੋਸੀਜਰ ਦੱਸੇਗਾ ਪਰ ਜਾਣਕਾਰੀਆਂ ਤੁਹਾਡੇ ਜ਼ਰੀਏ ਵੀ ਇਹ ਆ ਰਹੀਆਂ ਨੇ ਕਿ ਹਜੇ ਤੱਕ ਕੋਈ ਅਨਾਉਂਸਮੈਂਟ ਨਹੀਂ ਹੈ ਕਦੋਂ ਤੋਂ ਇਹਦੇ ਤੇ ਪਿਕਚਰ ਕਲੀਅਰ ਹੋਏਗੀ ਜਾਂ ਪੂਰੀ ਕਲੈਰਿਟੀ ਹੋਏਗੀ ਤੁਹਾਡਾ ਤਜਰਬਾ ਤੇ ਤੁਹਾਡੀ ਇਨਫੋਰਮੇਸ਼ਨ ਕੀ ਕਹਿੰਦੀ ਹੈ ਸਰ ਦੇਖੋ ਜਿਹੜਾ ਪ੍ਰੋਸੈਸ ਕੈਨੇਡਾ ਹੁਣ ਸ਼ੁਰੂ ਕਰਨਾ ਚਾਹੁੰਦਾ ਹੈ ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣਾ ਹੈ ਕਿ ਉਹ ਸਿੰਪਲ ਨਹੀਂ ਹੈਗਾ ਇਟ ਇਜ਼ ਅ ਡਿਫਿਕਲਟ ਪ੍ਰੋਸੈਸ ਸੋ ਕੈਨੇਡਾ ਨੇ ਜਿਹੜਾ ਚੇਂਜ ਲਿਆਂਦਾ ਉਹਦੇ ਉਹਦੇ ਹਿਸਾਬ ਨਾਲ ਹਰ ਪ੍ਰੋਵਿੰਸ ਨੂੰ ਉਹਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਇੱਕ ਨੰਬਰ ਮਿਲੇਗਾ ਕਿ ਨੇਲ ਵਰਟਾ ਦਾ ਨੰਬਰ ਡਿਸਾਈਡ ਹੋ ਗਿਆ ਕਿ 41000 ਨੰਬਰ ਅਲਬਰਟਾ ਨੂੰ ਮਿਲੇਗਾ ਜੀ ਸੋ ਹੱਲੇ ਬਾਕੀ ਹੋਰ ਸਕੈਚੂਅਲ ਨੂੰ ਸ਼ਾਇਦ 10 ਤੋਂ 12000 ਨੰਬਰ ਮਿਲੇਗਾ ਸੋ ਜਿਹੜਾ ਐਸਟੀਮੇਸ਼ਨ ਵੀਡੀਓ ਮੈਂ ਕੀਤਾ ਸੀ ਪਹਿਲਾਂ ਵੀ ਆਪਣੇ ਈਵਰਸ ਦੇ ਨਾਲ ਉਹ ਇੱਕ ਐਸਟੀਮੇਸ਼ਨ ਕਿ ਕਿੰਨੇ ਵਾ ਕੇ ਪਹਿਲਾਂ ਤੱਕ ਨੰਬਰ ਮਿਲੇਗਾ ਅਕੋਰਡਿੰਗ ਟੂ ਪੋਪੂਲੇਸ਼ਨ ਫਿਰ ਉਸ ਤੋਂ ਬਾਅਦ ਕਿੰਨੇ ਹੈ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਸ ਪ੍ਰੋਵਿੰਸ਼ੀਅਲ ਮਿਨਿਸਟਰੀ ਹੋਏਗੀ ਉਹ ਮਿਨਿਸਟਰੀ ਡਿਸਾਈਡ ਕਰੇਗੀ ਕਿ ਕਿਹੜੇ ਕਾਲਜ ਨੂੰ ਕਿੰਨਾ ਨੰਬਰ ਦੇਣਾ ਹੈ ਉਹਦੇ ਪੰਜ ਪੈਰਾਮੀਟਰ ਹੈ ਉਹਦੇ ਪੰਜ ਪੈਰਾਮੀਟਰ ਹੈ ਲਾਸਟ ਈਅਰ ਪਰਫਾਰਮੈਂਸ ਕਿ ਲਾਸਟ ਈਅਰ ਕਿੰਨੇ ਬੱਚੇ ਉਸ ਉਸ ਕਿੰਨੇ ਕਾਲਜ ਚ ਪੜਨਾ ਹੈ ਸੈਕੰਡ ਜਿਹੜਾ ਮੇਜਰ ਹੈ ਅਕੋਮੋਡੇਸ਼ਨ ਕਿ ਜਿੱਥੇ ਪੜਨਾ ਹੈ ਕਾਲਜ ਕੋਲ ਕਿੰਨੀ ਅਕੋਮੋਡੇਸ਼ਨ ਹੈ ਔਰ ਸਿਟੀ ਕੋਲ ਵੈਕੈਂਸੀ ਰੇਟ ਕਿੰਨਾ ਹੈ ਸੋ ਉਹਨਾਂ ਦੀ ਮਿਊਨਿਸਪੈਲਿਟੀ ਦਾ ਪੁੱਛਿਆ ਜਾ ਰਿਹਾ ਹੈ ਕਿ ਉਹਨਾਂ ਦੀ ਮਿਊਨਿਸਪੈਲਿਟੀ सिटी च वैकेंसी रेट ਕਿੰਨਾ थर्ड ਇੰਪੋਰਟੈਂਟ ਹੈ ਕਿ ਉਹ ਕਾਲਜ ਸਟੂਡੈਂਟ ਸਰਵਿਸਿਜ਼ ਕਿੱਦਾਂ ਦੀਆਂ ਦੇ ਰਿਹਾ ਉਹਨਾਂ ਕੋਲ ਮੈਂਟਲ ਜਿਹੜੇ ਕਿ ਕਿੰਨੇ ਸਟ्रेस ਸੰਭਾਲਣ ਵਾਲੇ ਸਾਈਕੋਲੋਜਿਸਟ ਹੈਗੇ ਆ ਇੰਟਰਨੈਸ਼ਨਲ ਸਟੂਡੈਂਟ ਨੂੰ ਸਪੋਰਟ ਕਰਨ ਲਈ ਮੈਨੇਜਰਸ ਹੈਗੇ ਆ ਔਰ ਕੀ ਕਹਿੰਦੇ ਉਹਨਾਂ ਦੇ ਸਕੂਲ ਦੀ اٹੈਂਡੈਂਸ ਕਿੰਨੀ ਹੈ ਉਹਨਾਂ ਦੇ ਸਕੂਲ ਦਾ ਫੋਰਥ ਇੰਪੋਰਟੈਂਟ ਇਜ਼ ਡ੍ਰੋਪਆਊਟ ਕਿ ਉਹ ਸਕੂਲ ਚੋਂ ਡ੍ਰੋਪਆਊਟ ਕਿੰਨੇ ਹੁੰਦੇ ਆ ਇਹ ਚੈੱਕ ਕਰਨਾ ਹੈ ਕਿ ਕਿਹੜੇ ਕਾਲਜ ਚੋਂ ਡ੍ਰੋਪਆਊਟ ਕਿੰਨੇ ਹੁੰਦੇ ਆ ਸੋ ਕਾਫੀ ਸਾਰੇ ਪੈਰਾਮੀਟਰਸ ਆ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਟਾਈਮ ਤੇ ਮਿਨਿਸਟਰੀ ਨੇ ਦੇਖਣੀਆਂ ਤੇ ਇੰਡੀਵਿਜੂਅਲੀ ਕਾਲਜ ਨਾਲ ਮੀਟਿੰਗ ਕੀਤੀ ਜਾ ਰਹੀ ਹੈਗੀ ਤੁਹਾਨੂੰ ਕਿੰਨੇ ਨੰਬਰ ਦਿੱਤੇ ਜਾਣ ਔਰ ਕਿੱਦਾਂ ਦਿੱਤੇ ਜਾਣ ਤੁਸੀਂ ਆਪਣਾ ਪਲਾਨ ਸਬਮਿਟ ਕਰੋ ਸੋ ਮੈਨੂੰ ਲੱਗਦਾ ਹੈ ਕਿ ਇੱਕ ਜਿੰਨ ਨੂੰ ਕਹਿੰਦੇ ਆ ਕਿ ਬਹੁਤ ਹੀ ਵੱਡੇ ਕੰਮ ਨੂੰ ਹੱਥ ਲਾ ਲਿਆ ਕੈਨੇਡਾ ਨੇ ਸੁਪਰਤੀ ਮਾਰਚ ਵੀ ਮੈਂ ਕਹਾਂਗਾ ਉਹਦੇ ਲਈ ਬੜੀ ਬਹੁਤ ਸ਼ਾਰਟ ਟਾਈਮ ਹੈਗਾ ਬਟ ਵੀ ਆਰ ਵੈਰੀ ਹੋਪਫੁਲ ਕਿ ਸ਼ਾਇਦ ਜਲਦ ਤੋਂ ਜਲਦ ਇਹਤੇ ਉਸ਼ਨਾ ਕੋ ਜਲਦੀ ਆਏ ਫਿਰ ਹੈ ਕਿ ਜਿਹੜਾ CAQ ਇਸ਼ੂ ਕਰੇਗਾ ਜਿਹੜਾ ਸੌਫਟਵੇਅਰ ਕਿਉਂਕਿ ਉਹ ਮੈਨੂਅਲੀ NAAC OCAQ ਕਹਿੰਨਾ PAL ਪ੍ਰੋਵਿੰਸ਼ੀਅਲ ਅਟੈਸਟੇਸ਼ਨਰ ਮੈਨੂਅਲੀ ਇਸ਼ੂ ਕਰਨੇ ਤਾਂ ਬੜੇ ਮੁਸ਼ਕਿਲ ਹੈ ਬਟ ਇਹ ਡਿਸਾਈਡ ਹੋ ਚੁੱਕਿਆ ਹੈ ਕਿ ਪਹਿਲਾਂ ਕਾਲਜ ਐਡਮਿਸ਼ਨ ਦੇਗਾ ਫਿਰ ਕਾਲਜ ਉਹਨੂੰ ਕੀ ਕਹਿੰਦੇ ਆ ਫੀਸ ਡਿਪੋਜ਼ਿਟ ਕਰਾਏਗਾ ਬੱਚਾ ਫਿਰ LOA ਆਏਗੀ ਔਰ ਫਿਰ PAL ਆਏਗਾ ਇਹ ਨਹੀਂ ਹੈ ਕਿ PAL ਪਹਿਲਾਂ ਹੀ ਆ ਜਾਏਗਾ ਸੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਸ ਤੋਂ ਬਾਅਦ ਆਏਗੀ ਸੋ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਜਿਹੜਾ ਡਿਜੀਟਲ ਕਰਨ ਦਾ ਇਹਨਾਂ ਦਾ ਪਲਾਨ ਹੈ ਉਹ 12 ਮਹੀਨੇ ਦਾ ਜੀ ਅੱਛਾ 12 ਮਹੀਨੇ ਤੱਕ ਇਹ 12 ਹਫ਼ਤੇ ਅਸੀਂ ਲੈਟਰ ਨੂੰ ਡਿਜੀਟਲ ਕਰਨਗੇ 12 ਹਫ਼ਤਿਆਂ ਸੋ ਜਿਹੜਾ ਜਿਹੜਾ ਡਿਜੀਟਲ ਕਰਨ ਦਾ ਪਲਾਨ ਹੈ ਉਹ ਕੀ ਕਹਿੰਦੇ ਆ 12 ਹਫ਼ਤਿਆਂ ਸੋ ਇਟ ਇਸ ਨਾਟ ਦੈਟ ਕਿ ਅੱਜ ਹੀ ਡਿਜੀਟਲ ਹੋ ਜਾਣਗੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਸੋ ਇਟ ਵਿਲ ਟੇਕ ਟਾਈਮ ਸੋ ਕੀ ਕਹਿੰਦੇ ਆ ਉਹ ਹੁਣ 31 ਮਾਰਚ ਤੋਂ ਪਹਿਲਾਂ ਮੈਨੂਅਲੀ ਸ਼ੁਰੂ ਹੋਣਗੇ ਔਰ ਹੌਲੀ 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 ਹੋਲੀ ਹੋ ਕੇ ਉਹ ਡਿਜੀਟਲ ਹੋ ਜਾਣਗੇ ਸੋ ਇੱਕ ਸੌਫਟਵੇਅਰ ਡਿਸਾਈਡ ਕੀਤਾ ਗਿਆ ਉਹਨਾਂ ਵੱਲੋਂ ਲਿਟਰਨ ਸਾਰੇ ਨੂੰ ਪਤਾ ਲੱਗ ਜੇਗਾ ਜਿਹੜੇ ਸੌਫਟਵੇਅਰ ਦੇ ਉੱਤੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਇਸ਼ੂ ਹੋਣਗੇ ਸੋ ਤੁਸੀਂ ਆਪੇ ਹੀ ਖਿਰੰਦਰ ਦੀ ਆਪਾਂ ਸਮਝਦਾ ਰਾਂ ਕਿ ਬਹੁਤ ਚੀਜ਼ਾਂ ਨੂੰ ਕੀ ਕਹਿੰਦੇ ਆ ਕੈਨੇਡਾ ਤੇ ਬੱਜੂਬ ਦੇ ਰਿਹਾ ਇਸ ਲਈ ਓਨਲੀ ਫਾਰ ਕੀ ਕਹਿੰਦੇ ਆ ਓਨਲੀ ਫਾਰ ਸਟੂਡੈਂਟ ਸਰਵਿਸਿਜ਼ ਸਟੂਡੈਂਟਸ ਕਰੀਅਰ ਸਟੂਡੈਂਟ ਨੂੰ ਜੌਬ ਮਿਲੇ ਸਟੂਡੈਂਟ ਨੂੰ ਪੀਆਰ ਮਿਲੇ ਐਂਡ ਜਿਹੜੀ ਕੈਨੇਡਾ ਦੀ ਰੈਪਿਊਟੇਸ਼ਨ ਡਾਊਨ ਜਾ ਰਹੀ ਸੀ ਉਹਨੂੰ ਅਪ ਕੀਤਾ ਜਾਵੇ ਸੋ ਇਸ਼ਾਰਿਆਂ ਤੇ ਕੀ ਕਹਿੰਦੇ ਆ ਮੈਂ ਕਹਾਗਾ ਕਿ ਮੈਂ ਬਹੁਤ ਬਾਰੀਕੀਆਂ ਦੱਸੀਆਂ ਕਿ ਜਿਹੜੀਆਂ ਜਿਹੜਾ ਮੈਟਰ ਲੱਗੀਆਂ ਨਹੀਂ ਬਿਲਕੁਲ ਬਹੁਤ ਬਾਰੀਕੀ ਵਾਲੀਆਂ ਥੀਂ ਦਿਆਂ ਜਿਹੜੀਆਂ ਕਿਸੇ ਨੂੰ ਨਹੀਂ ਵੀ ਪਤਾ ਸੋ ਉਹ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਸੋ ਹੋਪਫੁਲ ਵੀ ਆਰ ਰੀਲੀ ਹੋਪਫੁਲ ਕਿ ਜਲਦ ਹੀ ਕੈਨੇਡਾ ਦਾ ਜਿਹੜਾ ਪ੍ਰੋਵਿੰਸ਼ੀਅਲ ਐਟੈਸਟੇਸ਼ਨ ਵਾਲਾ ਚੀਜ਼ ਹੈ ਬਟ ਇਸ ਚੀਜ਼ ਇਸ ਮੈਂ ਸਾਰੇ ਬੱਚਿਆਂ ਨੂੰ ਇੱਕ ਗੇਜ ਹੀ ਦੱਸਦਾ ਕਿ ਇਹਦੇ ਵਿੱਚ ਆਪਾਂ ਪਤਾ ਕਿੱਥੇ ਫਸਾਂਗੇ ਕਿ ਜਦੋਂ ਜਿਹੜੇ ਕਾਲਜ 10000 ਬੱਚਾ ਲੈਂਦਾ ਸੀ ਜੀ ਉਹਨੂੰ 4000 ਬੱਚੇ ਦੀ ਸੀਟ ਮਿਲੇਗੀ ਤਾਂ ਸਮਝ ਲਓ ਬੱਚਿਆਂ ਨੂੰ ਸਤੰਬਰ ਚ ਸੀਟ ਨਹੀਂ ਮਿਲੇਗੀ ਜੀ ਜਿਹੜੇ ਸਟੂਡੈਂਟ ਹੱਲੇ ਨਹੀਂ ਅਪਲਾਈ ਕਰ ਰਹੇ ਕਿਤੇ ਨਾ ਕਿਤੇ ਜਿੱਥੇ ਸੀਟ ਅਵੇਲੇਬਲ ਹੈਗੀ ਆ ਉਹਨਾਂ ਨੂੰ ਮੇਰੀ ਐਡਵਾਈਸ ਹੈ ਕਿ ਆਪਾਂ ਜਲਦ ਤੋਂ ਜਲਦ ਅਪਲਾਈ ਕਰੀਏ ਬਿਕਾਉਜ਼ ਥਿਸ ਇਜ਼ ਗੋਇੰਗ ਟੂ ਬੀ really tough thing to get seats also ਤੁਹਾਡੀ ਕਹਿੰਦਾ ਮਤਲਬ ਹੈ ਕਿ ਮੰਨੋ ਕੋਈ ਕਾਲਜ ਹੈ ਜਿਹਦੇ ਕੋਲ 10000 ਸੀਟਾਂ ਦੀ ਪਹਿਲਾਂ ਕੈਪੈਸਿਟੀ ਸੀ ਇਹ ਵੀ ਹੋ ਸਕਦਾ ਹੈ ਉਹਦੀਆਂ ਸੀਟਾਂ ਕਿਤਾ ਕੇ 5000 ਕਰ ਦੇ ਬਿਲਕੁਲ ਸਰ ਬਿਲਕੁਲ ਇਹ ਵੀ ਹੋ ਸਕਦਾ ਇਹ ਇਹ ਨਹੀਂ ਇਹੀ ਹੋਣਾ ਸਰ ਇਹੀ ਹੋਣਾ 온ਟਾਰੀਓ ਚ ਤਾਂ ਇਹੀ ਹੋਣਾ ਸਰ ਇਹਦਾ ਮਤਲਬ ਹੈ ਕਿ ਸਟੂਡੈਂਟ ਜਿਹੜੇ ਪਹਿਲਾਂ ਪਹਿਲਾਂ ਆਫਰ ਲੈਟਰ ਲੈ ਲੈਣਗੇ ਕਿੰਨਾ ਕਿਤੇ ਉਹ ਇੱਕ ਦੌੜ ਚ ਬਰਕਰਾਰ ਰਹਿਣਗੇ ਨਹੀਂ ਤਾਂ ਫਿਰ ਉਹ ਰਿਸਪੀਰ ਬਾਹਰ ਹੈ ਨਾ ਮਤਲਬ ਹੈ ਕਿ ਫਿਰ ਅਗਰ 온ਟਾਰੀਓ ਦੇ ਵਿੱਚ ਕਿਉਂਕਿ ਸੀਟਾਂ ਤਾਂ ਬਹੁਤ ਲਿਮਟਡ ਕਰ ਦਿੱਤੀਆਂ ਜਾਣੀਆਂ ਨੇ ਤੁਹਾਡੇ ਨਜ਼ਰ ਤੁਹਾਡੇ ਆਈਡੀਆ ਤੁਸੀਂ ਦੱਸਿਆ ਵੀ ਸੀ 온ਟਾਰੀਓ ਚ ਕਿੰਨੇ 1000 ਸੀਟਾਂ ਹੁਣ ਕੁੱਲ ਰਹਿਣਗੀਆਂ ਜੋ ਡਿਸਾਈਡ ਹੋ ਰਿਹਾ ਸਰ ਬਹੁਤ ਹੀ ਘੱਟ ਹੈ ਨੰਬਰ ਔਰ ਬਹੁਤ ਲਿਗਨੈਕਚਰੇਜ ਨਾ ਕਿ ਨੰਬਰ ਕਰੇ ਕਿ ਇੱਕ ਸਮਾਂ ਲੱਖ ਸੀਟ ਹੀ ਮਿਲेंगी 온ਟਾਰੀਓ ਪੂਰੇ ਪ੍ਰੋਵਿੰਸ ਨੂੰ ਜਿੱਥੇ 30 ਕਾਲਜ ਹੈਗੇ ਆ 26 ਸਰਕਾਰੀ ਕਾਲਜ ਹੈ ਔਰ 12 ਯੂਨੀਵਰਸਿਟੀ ਹੈ ਤੋਂ 1 ਲੱਖ ਸੀਟ ਨਾਲ ਬਹੁਤ ਹੀ ਜਿਵੇਂ ਹੈ ਬਹੁਤ ਹੀ ਮੈਨੂੰ ਲੱਗਦਾ ਕਿ ਕੰਟਾਰੀਓਸ ਪ੍ਰੋਵਿੰਸ ਨੂੰ ਚਾਹਤ ਜ਼ਿਆਦਾ ਡੈਂਟ ਪਏਗਾ ਇਹਦਾ ਮਤਲਬ ਹੈ ਅਗਰ ਲੱਖ ਸਵਾ ਲੱਖ ਕੰਟਾਰੀਓ ਨੂੰ ਮਿਲਦੀਆਂ ਨਹੀਂ ਫਿਰ ਉਹਦੇ ਵਿੱਚ ਇੰਡੀਅਨ ਸਟੂਡੈਂਟਸ ਨੂੰ ਕਿੰਨੀਆਂ ਮਿਲਦੀਆਂ ਨੇ ਜੇ ਅਸੀਂ ਮਿਨੀਮਮ 30% ਵੀ ਲਾ ਲਈਏ ਫਿਰ ਸੀਟਾਂ ਬਹੁਤ ਕਟਣਗੀਆਂ ਅਲਟਾਰੀਓ ਚ ਸੋ ਬਿਲਕੁਲ ਜਿਵੇਂ ਹੈ बिल्कुल की कहने पक्की गल है कि सीट्स बहुत जिम्मे हूँ कोई कॉलेज भी भी यार बी बी हजार सीट भी लेके जा रहे थे मेरी उम्मीद है कि उन्होंने ही बहुत ज्यादा डेंट पेगा जो भी बी हजार सीटा बच्चे लेके जा रहे थे इंडिया तो खास करके उन्होंने भी बहुत सारा नंबर से दे डेंट पेगा सर सो so, सारे मेरी यही रिक्वेस्ट आरेक। है कि आप जल्द तो जल्द ऑफर लैटर अपलाई करिए और इनटेक ना मिस करिए क्योंकि देखो ਪਾਲਿਸੀਸ ਤਾਂ ਜਲਦ ਤੋਂ ਜਲਦ ਬਣੀ ਜਾਣੀ ਹੈ ਬਟ ਇਨਟੇਕ ਜੇ ਮਿਸ ਹੋ ਗਿਆ ਤਾਂ ਆਪਾਂ ਨੂੰ 1 ਸਾਲ ਡੇਢ ਸਾਲ ਵੇਟ ਕਰਨਾ ਪੈ ਸਕਦਾ ਥੈਂਕ ਯੂ ਸੋ ਮਚ